ਜਿਹੜਾ ਇਨਸਾਨ ਆਪਣੇ ਸਿਰ ਤੇ ਆਏ ਬੁਰੇ ਵਕਤ ਵਿੱਚ ਵੀ ਰੱਬ ਤੇ ਭਰੋਸਾ ਰੱਖ ਕੇ ਚੰਗਾ ਵਕਤ ਆਉਣ ਦੀ ਉਮੀਦ ਰੱਖਦਾ ਹੋਵੇ, ਰੱਬ ਉਸ ਦੇ ਚੰਗੇ ਦਿਨ ਵਾਪਸ ਜ਼ਰੂਰ ਲਿਆਂਦਾ ਹੈ। ਬਸ ਸਬਰ ਦੀ ਲੋੜ ਹੁੰਦੀ ਹੈ। ਰਿਸ਼ਤੇ ਜੇਕਰ ਜ਼ਰੂਰਤਾਂ ਨਾਲ ਜੁੜੇ ਹੋਣ ਤਾਂ ਕਦੇ ਖੁਸ਼ੀ ਨਹੀਂ ਦਿੰਦੇ ਤੇ ਜੇਕਰ ਜਜ਼ਬਾਤਾਂ ਨਾਲ ਜੁੜੇ ਹੋਣ ਤਾਂ ਕਦੇ ਸਾਥ ਨਹੀਂ ਛੱਡਦੇ, ਕਿਉਂਕਿ ਲੋਕ ਜਜ਼ਬਾਤਾਂ ਦੀ ਕਦਰ ਕਰਦੇ ਨੇ, ਜ਼ਰੂਰਤਾਂ ਦੀ ਨਹੀਂ। ਆਲ੍ਹਣਾ ਲੱਖਾਂ ਦਾ ਹੋਵੇ ਚਾਹੇ ਕੱਖਾਂ ਦਾ, ਆਪਣਾ ਹੋਣ ਦਾ ਮਾਣ ਬਹੁਤ ਹੁੰਦਾ ਹੈ, ਕਿਉਂਕਿ ਜਦੋਂ ਅਸੀਂ ਕਿਸੇ ਦੇ ਘਰ ਰਹਿੰਦੇ ਹਾਂ ਤਾਂ ਉਸ ਦਾ ਕੋਈ ਵੀ ਭਰੋਸਾ ਨਹੀਂ ਹੁੰਦਾ। ਉਹ ਕਦੇ ਵੀ ਕਹਿ ਦੇਵੇ ਕਿ ਆਪਦਾ ਸਮਾਨ ਚੱਕ ਲਓ, ਮੇਰਾ ਘਰ ਖਾਲੀ ਕਰ ਦਿਓ। ਇਸ ਲਈ ਸਾਡਾ ਆਪਦਾ ਘਰ ਕੱਚਾ ਹੀ ਕਿਉਂ ਨਾ ਹੋਵੇ, ਸਾਨੂੰ ਉਸ ਵਿੱਚ ਹੀ ਆਰਾਮ ਮਿਲਦਾ ਹੈ। ਸਮੁੰਦਰੋਂ ਲੰਘਿਆ ਪਾਣੀ ਤੇ ਅੱਖ ਵਿੱਚੋਂ ਆਏ ਹੰਝੂ ਕਦੇ ਵੀ ਮੁੜਦੇ ਨਾ, ਆਪਣਿਆਂ ਦੇ ਬੋਲੇ ਬੋਲ ਤੇ ਦਿੱਤੇ ਦਰਦ ਕਦੇ ਵੀ ਭੁੱਲਦੇ ਨਾ। ਇਹ ਗੱਲ ਬਿਲਕੁਲ ਸੱਚੀ ਹੈ ਕਿ ਅੱਖਾਂ ਵਿੱਚੋਂ ਆਏ ਹੰਝੂ ਕਦੇ ਵੀ ਵਾਪਸ ਨਹੀਂ ਹੁੰਦੇ। ਇਸੇ ਤਰ੍ਹਾਂ ਹੀ ਆਪਣਿਆਂ ਦੇ ਬੋਲੇ ਕੌੜੇ ਬੋਲ ਸਾਡੀਆਂ ਅੱਖਾਂ ਵਿੱਚ ਹਮੇਸ਼ਾ ਰੜਕਦੇ ਰਹਿੰਦੇ ਹਨ। ਆਪਣਿਆਂ ਦੇ ਦਿੱਤੇ ਦਰਦਾਂ ਨਾਲ ਹੀ ਸਾਡੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਰੋਟੀ ਸੁੱਕੀ ਹੋਵੇ ਜਾਂ ਚੋਪੜੀ, ਰੱਬ ਖਵਾਉਂਦਾ ਜ਼ਰੂਰ ਹੈ, ਜੇ ਖਾਣ ਵਾਲਾ ਸੱਚਾ ਤੇ ਰੱਬ ਤੇ ਭਰੋਸਾ ਰੱਖਦਾ ਹੋਵੇ। ਕੋਠੇ ਕੱਚੇ ਜਾਂ ਪੱਕੇ, ਰੱਬ ਪਵਾਉਂਦਾ ਜ਼ਰੂਰ ਹੈ। ਦਿਨ ਚੰਗੇ ਹੋਣ ਜਾਂ ਮਾੜੇ, ਰੱਬ ਦਿਖਾਉਂਦਾ ਜ਼ਰੂਰ ਹੈ। ਮਾੜੇ ਚੰਗੇ ਦਿਨ ਤਾਂ ਜ਼ਿੰਦਗੀ ਵਿੱਚ ਆਉਂਦੇ ਹੀ ਰਹਿੰਦੇ ਹਨ। ਦੋ ਚੀਜ਼ਾਂ ਆਪਣੇ ਅੰਦਰ ਪੈਦਾ ਕਰ ਲਓ, ਇੱਕ ਚੁੱਪ ਤੇ ਦੂਜਾ ਮਾਫ਼ ਕਰਨਾ। ਚੁੱਪ ਤੋਂ ਵੱਡਾ ਕੋਈ ਵੀ ਜਵਾਬ ਨਹੀਂ ਹੁੰਦਾ, ਦੂਜਾ ਮਾਫ਼ ਕਰਨ ਤੋਂ ਵੱਡਾ ਕੋਈ ਵੀ ਖਿਤਾਬ ਨਹੀਂ ਹੁੰਦਾ। ਇਸ ਦੁਨੀਆ ਵਿੱਚ ਜ਼ਿਆਦਾ ਬੋਲਣ ਵਾਲੇ ਦੀ ਕੋਈ ਵਡਿਆਈ ਨਹੀਂ ਹੁੰਦੀ, ਸਗੋਂ ਉਸ ਨੂੰ ਮਾੜਾ ਹੀ ਕਿਹਾ ਜਾਂਦਾ ਹੈ। ਸਬਰ ਕਰਨ ਵਾਲਾ ਇਨਸਾਨ ਕਦੇ ਵੀ ਕਮਜ਼ੋਰ ਨਹੀਂ ਹੁੰਦਾ, ਕਿਉਂਕਿ ਉਹ ਜਿੰਨੀ ਵਾਰੀ ਵੀ ਟੁੱਟਦਾ ਹੈ, ਰੱਬ ਉਸ ਨੂੰ ਪਹਿਲਾਂ ਨਾਲੋਂ ਮਜ਼ਬੂਤ ਕਰ ਦਿੰਦਾ ਹੈ। ਜੋ ਇਨਸਾਨ ਸੱਚਾ ਹੈ, ਸਬਰ ਕਰਨ ਵਾਲਾ ਹੈ, ਪਰਮਾਤਮਾ ਤੇ ਭਰੋਸਾ ਰੱਖਦਾ ਹੈ ਤੇ ਪਰਮਾਤਮਾ ਵੀ ਉਸ ਦੀ ਬਹੁਤ ਹੀ ਉਸ ਦਾ ਸਾਥ ਦਿੰਦਾ ਹੈ ਤੇ ਉਸ ਨੂੰ ਟੁੱਟਣ ਤੋਂ ਮਜ਼ਬੂਤ ਕਰਦਾ ਹੈ। ਜਿਹੜੇ ਲੋਕ ਕਹਿੰਦੇ ਨੇ ਕਿ ਪਰਮਾਤਮਾ ਨਜ਼ਰ ਨਹੀਂ ਆਉਂਦਾ, ਤਾਂ ਯਾਦ ਰੱਖਿਓ, ਜਦੋਂ ਤੁਹਾਨੂੰ ਕੋਈ ਚੰਗੀ ਸਲਾਹ ਦਿੰਦਾ ਹੋਵੇ ਤੇ ਤੁਹਾਡੀ ਮਦਦ ਕਰਦਾ ਹੋਵੇ, ਉਹ ਰੱਬ ਦਾ ਹੀ ਭੇਜਿਆ ਹੋਇਆ ਹੀ ਫਰਿਸ਼ਤਾ ਹੁੰਦਾ ਹੈ। ਜੇ ਅਸੀਂ ਚੰਗੀ ਸੋਚ ਬਣਾਈ ਰੱਖੀਏ ਤਾਂ ਸਾਨੂੰ ਉਸ ਵਿੱਚ ਹੀ ਪਰਮਾਤਮਾ ਨਜ਼ਰ ਆ ਜਾਂਦਾ ਹੈ। ਆਕੜ 'ਚ ਰਹਿਣਾ ਸਾਡਾ ਕੋਈ ਅਸੂਲ ਨਹੀਂ, ਪਰ ਜਿੱਥੇ ਕਦਰ ਨਾ ਹੋਵੇ, ਉਹ ਰਿਸ਼ਤਾ ਵੀ ਸਾਨੂੰ ਕਬੂਲ ਨਹੀਂ।
ਜਿਹੜੇ ਰਿਸ਼ਤੇ ਵਿੱਚ ਕਦਰ ਹੀ ਨਾ ਹੋਵੇ, ਉਹ ਰਿਸ਼ਤਾ ਨਿਭਾਉਣਾ ਬਹੁਤ ਹੀ ਔਖਾ ਹੋ ਜਾਂਦਾ ਹੈ, ਕਿਉਂਕਿ ਕਦਰ ਵੀ ਉਸ ਰਿਸ਼ਤੇ ਵਿੱਚ ਹੀ ਹੁੰਦੀ ਹੈ ਜਿਸ ਵਿੱਚ ਆਪਸ ਵਿੱਚ ਪਿਆਰ ਬਣਿਆ ਹੋਵੇ। ਆਪਣੀ ਤੁਲਨਾ ਕਦੇ ਦੂਜੇ ਨਾਲ ਨਾ ਕਰੋ, ਆਪਣੀ ਤੁਲਨਾ ਹਮੇਸ਼ਾ ਆਪ ਨਾਲ ਕਰੋ, ਕਿਉਂਕਿ ਕੱਲ੍ਹ ਤੁਸੀਂ ਕੀ ਸੀ ਤੇ ਅੱਜ ਕੀ ਹੋ। ਸਾਨੂੰ ਆਪਣੇ ਆਪ ਨੂੰ ਹੀ ਦੇਖਣਾ ਚਾਹੀਦਾ ਹੈ। ਗੁੱਸਾ ਆਉਣ 'ਤੇ ਥੋੜ੍ਹਾ ਰੁਕਣਾ ਸਿੱਖੋ, ਗਲਤੀ ਹੋਣ 'ਤੇ ਝੁਕਣਾ ਸਿੱਖੋ। ਦੂਜਿਆਂ ਦੀਆਂ ਕਮੀਆਂ ਵੇਖਣ ਨਾਲੋਂ ਆਪਣੇ ਆਪ ਨੂੰ ਪੜ੍ਹਨਾ ਸਿੱਖੋ, ਜ਼ਿੰਦਗੀ ਆਸਾਨ ਹੋ ਜਾਵੇਗੀ। ਦੂਜਿਆਂ ਦੀਆਂ ਕਮੀਆਂ ਕੱਢਣ ਨਾਲੋਂ ਪਹਿਲਾਂ ਸਾਨੂੰ ਆਪਣੀਆਂ ਕਮੀਆਂ ਵੀ ਦੇਖਣੀਆਂ ਚਾਹੀਦੀਆਂ ਹਨ। ਜੇ ਆਪਦੇ ਵਿੱਚ ਪਹਿਲਾਂ ਕਮੀਆਂ ਹੀ ਨੇ, ਤਾਂ ਸਾਨੂੰ ਦੂਜਿਆਂ ਦੀਆਂ ਕਮੀਆਂ ਕੱਢਣੀਆਂ ਦਾ ਕੋਈ ਹੱਕ ਨਹੀਂ।